ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਪਿੰਡ ਮਲਕ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਵਾ ਵੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਦੁਆਰਾ ਇੱਕ ਲਿਆਂਦੀ ਹੋਈ ਪਾਲਿਸੀ ਆ, ਜਿਹਦੇ ਵਿੱਚ ਲੋਕਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਵਾ। ਸਰਕਾਰ ਵੱਲੋਂ ਵੀ ਕਿਹਾ ਜਾਂਦਾ ਵੀ ਤੁਸੀਂ ਜਿਹੜੀ ਜ਼ਮੀਨ ਦੇਣੀ ਆ ਤੁਹਾਡੀ ਮਰਜ਼ੀ ਹੋਊਗੀ, ਪਰ ਫਿਰ ਵੀ ਸੀਐਲਯੂ ਤੇ ਰੋਕ ਲਗਾਈ ਗਈ ਹੈ ਚਾਰਾਂ ਪਿੰਡਾਂ ਤੇ, ਪਿੰਡ ਪੋਨਾ, ਅਗਵਾੜ ਗੁੱਜਰਾਂ, ਮਲਕ ਤੇ ਨਾਲ ਅਲੀਗੜ੍ਹ। ਸੋ ਚਾਰ ਪਿੰਡਾਂ ਦੇ ਅੱਜ ਸਾਰੇ ਇੱਥੇ ਕਿਸਾਨ ਆਗੂ ਵੀ ਬੈਠੇ ਆ, ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਨਾਲ ਪਿੰਡ ਦੇ ਮੋਹਤਬਰ ਬੰਦੇ ਵੀ ਆਏ ਹੋਏ ਆ, ਸਰਪੰਚ ਸਾਹਿਬ ਵੀ ਪਿੰਡਾਂ ਦੇ ਬੈਠੇ ਹੋਏ ਆ, ਆਪਦੇ ਆਪਦੇ ਮਤੇ ਪਾ ਕੇ ਇਹਨਾਂ ਵੱਲੋਂ ਗਲਾਡਾਂ ਦਿੱਤੇ ਗਏ ਆ। ਪਰ ਉਸ ਦੇ ਅਧੀਨ ਫਿਰ ਉਸ ਤੋਂ ਬਾਅਦ ਚ ਜਿਹੜੀ ਅਗਲੀ ਪਾਲਿਸੀ ਤਿਆਰ ਕੀਤੀ ਜਾ ਰਹੀ ਹੈ, ਸਾਰੇ ਪਿੰਡਾਂ ਦੇ ਸਰਪੰਚ ਸਾਹਿਬ ਐਸਕੇਐਮ ਦੇ ਨਾਲ ਸਾਡੇ ਨਾਲ ਮਹਿੰਦਰ ਸਿੰਘ ਕਮਾਲਪੁਰਾ ਜੀ ਪ੍ਰਧਾਨ ਜੀ ਆਏ ਹੋਏ ਆ। ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਇਸ ਮੁੱਦੇ ਉੱਤੇ ਉਹਨਾਂ ਦਾ ਕੀ ਵਿਚਾਰ ਆ। ਸੋ ਪ੍ਰਧਾਨ ਜੀ, ਐਸਕੇਐਮ ਦੀ ਮੀਟਿੰਗ ਅੱਜ ਤੁਸੀਂ ਪਿੰਡ ਮਲਕ ਦੇ ਵਿੱਚ ਕਰ ਰਹੇ ਹੋ। ਪਾਲਿਸੀ ਦੇ ਵਿੱਚ ਕਿਹਾ ਗਿਆ ਵਾ ਵੀ ਕਿਸਾਨ ਆਪਣੀ ਜ਼ਮੀਨ ਆਪਦੀ ਮਰਜ਼ੀ ਨਾਲ ਦੇਵੇ। ਇੱਕ ਪਾਸੇ ਸੀਐਲਯੂ ਤੋਂ ਰੋਕ ਲਗਾਈ ਜਾ ਰਹੀ ਹੈ, ਇੱਕ ਪਾਸੇ ਜ਼ਮੀਨ ਆਪਦੀ ਮਰਜ਼ੀ ਨਾਲ ਦਿੱਤੀ ਹੈ ਸਰਕਾਰ ਕਹਿ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਜੀ?
ਸਾਨੂੰ ਉਹ ਗੱਲਾਂ ਨਾਲ
ਦੇਖੋ ਜੀ, ਅਸੀਂ ਜਿਹੜਾ ਸੰਯੁਕਤ ਮੋਰਚੇ ਦਾ ਫੈਸਲਾ ਜਾਂ ਸਾਡਾ ਕਿਸਾਨਾਂ ਦਾ ਫੈਸਲਾ ਵੀ ਜਿੱਥੇ ਕਿਤੇ ਜ਼ਮੀਨ ਜਿਹੜੀ ਲੈਂਡ ਪੂਲ ਪੂਲਿੰਗ ਦੇ ਵਿੱਚ ਆਈ ਆ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ, ਕਿਉਂਕਿ ਜ਼ਮੀਨ ਆ ਜਿਹੜੀ ਸਾਡੀ ਮਾਂ ਆ, ਅਸੀਂ ਕਿਸੇ ਹਾਲਤ 'ਚ ਵੀ ਇੱਕ ਮਰਲਾ ਜ਼ਮੀਨ ਵੀ ਸਰਕਾਰ ਨੂੰ ਦੇਣ ਨੂੰ ਤਿਆਰ ਨਹੀਂ ਗੇ।
ਸਾਡੇ ਲੋਕ ਪੱਖੀ ਘੋਲਾਂ ਦੇ ਖਿਲਾਫ ਪੂਰਾ ਡਟ ਕੇ ਵਿਰੋਧ ਕਰਦੀਆਂ ਰਹੀਆਂ। ਉਸੇ ਰੇਂਜ ਦੇ ਵਿੱਚੋਂ ਅੱਜ ਫੇਰ ਮੌਕੇ ਦੇ ਕਾਨੂੰਨ ਦਾ ਉਹ ਤੁਹਾਡੇ ਤੇ
ਹਾਂ, ਜੇ ਸਰਕਾਰ ਚਾਹੁੰਦੀ ਆ ਵੀ ਬੜੀ ਵਧੀਆ ਪਾਲਿਸੀ ਆ ਇਹ, ਇਹਦੇ 'ਚ ਬੜਾ ਮੁਨਾਫਾ ਹੋਊਗਾ, ਤਾਂ ਉਹਨਾਂ ਦੇ ਬਾਨਵੇਂ ਐਮ ਐਲ ਏ ਆ, ਹੋਰ ਉਹਨਾਂ ਦੇ ਜਿਹੜੇ ਚੇਅਰਮੈਨ ਬਣਾਏ ਆ ਜਾਂ ਜਿੰਨੇ ਲੀਡਰ ਹੈਗੇ ਆ ਉਹਨਾਂ ਦੇ, ਉਹ ਆਪੋ ਆਪਣੀਆਂ ਜ਼ਮੀਨਾਂ 'ਚ ਕਰ ਲੈਣ, ਪਾਲਿਸੀ ਲੈ ਜਾਣ ਆਪਣੇ ਕੋਲੇ, ਉਹ ਜ਼ਮੀਨਾਂ ਦੇ ਦੇਣ ਜੇ ਕੋਈ ਮੁਨਾਫਾ ਵਾ। ਪਰ ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਇਹ ਜਿਹੜੀ ਜ਼ਮੀਨ ਆ ਇਹ ਅਸੀਂ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਲੈਣੀ ਨਹੀਂ ਗੀ। ਦੂਜੇ ਪਾਸੇ ਉਹ ਜਿਹੜਾ ਪ੍ਰੋਸੈਸ ਆ ਜ਼ਮੀਨ ਖੋਹਣ ਵਾਲਾ, ਉਹ ਸਾਰਾ ਚੱਲ ਰਿਹਾ ਵਾ।
ਰੋਜੀ ਰੋਟੀ ਨੂੰ ਖੋਹਣ ਦੀਆਂ ਪਾਲਿਸੀਆਂ ਜਿਹੜੀ ਲੈ ਕੇ ਆਈ ਆ,
ਉਹ ਮੁਲਾਜ਼ਮਾਂ ਜਿਹੜੇ ਅਧਿਕਾਰੀ ਆ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਦੱਸਣ ਲੱਗੇ ਆ ਸਾਡੀ ਜ਼ਮੀਨ ਆ ਜਿਹੜੀ ਉਹ ਉਹਨਾਂ ਨੇ ਆਪਣੇ ਕਬਜ਼ੇ 'ਚ ਸਰਕਾਰਾਂ ਨੇ ਲੈ ਲਈ ਆ, ਨਾ ਅਸੀਂ ਉਹ ਵੇਚ ਸਕਦੇ ਆ, ਨਾ ਅਸੀਂ ਉੱਥੇ ਕੋਈ ਉਸਾਰੀ ਕਰ ਸਕਦੇ ਆ।
ਇਹ ਸਾਰੀ ਜਦੋਂ ਸਾਡੀ ਰੋਟੀ ਤੇ ਸਾਡੀ ਰੋਜੀ, ਸਾਡਾ ਕਿੱਤਾ ਖੋਹੇ, ਸਾਡੇ ਲੋਕਾਂ ਦੇ, ਸਾਡਾ ਇਤਿਹਾਸ, ਸਾਡਾ ਪਿਛੋਕੜੇ
ਤੇ ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਤੀਹ ਜੁਲਾਈ ਦਾ ਟਰੈਕਟਰ ਮਾਰਚ ਆ, ਉਹਦੀ ਤਿਆਰੀ 'ਚ ਅਸੀਂ ਮਲਕ ਪਿੰਡ ਤੇ ਹੋਰ ਪਿੰਡਾਂ ਦੇ ਵਿੱਚ ਵੀ ਜਾ ਰਹੇ ਹਾਂ।
ਇਸ ਗੱਲ ਦਾ ਜਵਾਬ ਦੇ ਆ। ਕਬਜ਼ਾ ਭਾਵੇਂ ਬੰਦ ਬੰਦ ਕਰਵਾਏ ਜਾਣ,
ਇਹ ਤਕਰੀਬਨ ਸਾਰਾ ਪਿੰਡ ਤਿਆਰ ਆ, ਸਾਰਾ ਇਲਾਕਾ ਤਿਆਰ ਆ, ਕੋਈ ਵੀ ਇੱਕ ਇੰਚ ਜ਼ਮੀਨ ਸਰਕਾਰ ਨੂੰ ਦੇਣ ਨੂੰ ਤਿਆਰ ਨਹੀਂ ਗਾ।
ਫੀਸ ਦੇਣੇ ਪੈ ਜਾਣ, ਕੁਰਬਾਨੀਆਂ ਦੇਣੀਆਂ ਪੈਣਗੀਆਂ, ਠੀਕ ਆ। ਜਦੋਂ ਰੋਜੀ ਜਾਂਦੀ ਆ, ਰੋਟੀ ਜਾਂਦੀ ਆ, ਫਿਰ ਉਦੋਂ ਲੜ ਕੇ ਮਰਨ ਨਾਲੋਂ ਉਸ ਆਪਣੇ ਹੱਕਾਂ ਦੀ ਲੜਾਈ ਦੇ ਵਿੱਚ, ਮੈਦਾਨੀ ਜੰਗ ਦੇ ਵਿੱਚ ਲੜ ਕੇ ਮਰ ਜਾਣਾ,
ਪ੍ਰਧਾਨ ਜੀ, ਲੱਗਦਾ ਵਾ ਵੀ ਆਮ ਜਿਹੜਾ ਕਿਸਾਨ ਆ ਉਹਨੂੰ ਡੱਬੇ ਚੁਕਾਉਣ ਤੇ ਆਈ ਹੋਈ ਹੈ ਸਰਕਾਰ ਵੀ ਡੱਬੇ ਚੱਕੋ ਜੀ, ਤੁਸੀਂ ਸੱਤ ਅੱਠ ਹਜ਼ਾਰ ਦੀ ਨੌਕਰੀ ਤੇ ਕਿਸੇ ਫੈਕਟਰੀ 'ਚ ਜਾ ਕੇ ਲੱਗੋ।
ਆ ਜਿਹੜੇ ਆਪਾਂ ਸ਼ੈੱਡ 'ਚ ਖੜੇ ਆ, ਇਹ ਕਿੱਲੇ ਡੇਢ ਕਿੱਲੇ 'ਚ ਸਾਡਾ ਸ਼ੈੱਡ ਬਣਿਆ ਹੋਇਆ।
ਇਹ ਸਾਡਾ ਇਤਿਹਾਸ ਆ। ਉਸ ਲੜਾਈ ਨੂੰ ਅੱਗੇ ਤੋਰਦੇ ਹੋਏ।
ਇਹ ਤੁਸੀਂ ਵੇਖ ਲਓ ਵੀ ਸਾਡਾ ਸਮਾਨ ਇੱਥੇ ਨਹੀਂ ਟਿਕ ਰਿਹਾ। ਜਿਹੜਾ ਸਾਨੂੰ ਇਹ ਹਜ਼ਾਰ ਗਜ ਦਾ ਪਲਾਟ ਦੇਣਗੇ, ਉੱਥੇ ਅਸੀਂ ਕੀ ਕਰਾਂਗੇ? ਸਾਡਾ ਕਿੱਤਾ, ਪੰਜਾਬ ਦੇ ਲੋਕਾਂ ਦਾ ਕਿੱਤਾ ਖੇਤੀਬਾੜੀ ਆ। ਸਾਡਾ ਖੇਤੀਬਾੜੀ ਦਾ ਧੰਦਾ ਜਿਹੜਾ ਅਸੀਂ ਕਰਦੇ ਆ, ਪੂਰੇ ਭਾਰਤ ਨੂੰ ਚਾਲੀ ਪੰਜਾਹ ਪਰਸੈਂਟ ਅਸੀਂ ਅਨਾਜ ਆ ਜਿਹੜਾ ਉਹ ਦੇ ਰਹੇ ਆ। ਮੈਨੂੰ ਐਂ ਲੱਗਦਾ ਵੀ ਜੇ ਸਾਡੀਆਂ ਜ਼ਮੀਨਾਂ ਖੋਹ ਲਈਆਂ ਆ, ਵੇਖਦੇ ਆ ਵੀ ਜਿਨ੍ਹਾਂ ਦੀਆਂ ਪੁਰਾਣੀਆਂ ਜ਼ਮੀਨਾਂ ਖੋਹੀਆਂ ਵਾ, ਉਹ ਕੋਈ ਰੇਹੜੀ ਲਾਈ ਖੜਾ, ਕੋਈ ਜੂਸ ਦੀ ਦੁਕਾਨ ਖੋਲੀ ਖੜਾ ਵਾ, ਉਹ ਸਾਡਾ ਕਿੱਤਾ ਜਿਹੜਾ ਇਸੇ ਤਰ੍ਹਾਂ ਹੀ ਜਿਹੜਾ ਅੱਜ ਵੀ ਇਹ ਹੋ ਰਿਹਾ ਵਾ। ਇਹਦੇ 'ਚ ਸਰਕਾਰ ਦੀ ਪਾਲਿਸੀ ਆ ਵੀ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਸ਼ਹਿਰਾਂ ਦੇ ਵਿੱਚ ਲੈ ਜਾਣਾ। ਸ਼ਹਿਰਾਂ 'ਚ ਜਾ ਕੇ ਕੀ ਕਰਾਂਗੇ? ਸਾਡੇ ਕੋਲ ਦਿਹਾੜੀ ਮਜ਼ਦੂਰੀ ਤੋਂ ਬਿਨਾਂ ਕੱਖ ਨਹੀਂਗਾ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਟਿਫਨ ਵਾਲਾ ਡੱਬਾ ਵੀ ਸਾਨੂੰ ਚੱਕਣਾ ਬੜਾ ਔਖਾ ਚਾਰ ਪੰਜ ਸੌ ਰੁਪਈਆ ਦਿਹਾੜੀ, ਮਹਿੰਗਾਈ ਬਹੁਤ ਹੈ।
ਜੀ,
ਉਹ ਡੱਬਾ ਵੀ ਮੈਨੂੰ ਲੱਗਦਾ ਸਾਡਾ ਅੱਧਾ ਖਾਲੀ ਹੋਈ ਜਾਇਆ ਕਰੂਗਾ ਜਿਹੜੇ ਹਿਸਾਬ ਨਾਲ ਇਹ ਸਰਕਾਰ ਦੀਆਂ ਨੀਤੀਆਂ।
ਜੀ। ਸਾਡੇ ਨਾਲ ਬਲਦੇਵ ਸਿੰਘ ਜੀ, ਸਾਬਕਾ ਸਰਪੰਚ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ ਇਸ ਪਾਲਿਸੀ ਉੱਤੇ? ਤੁਸੀਂ ਆਪਣੀ ਜ਼ਮੀਨ ਸਰਕਾਰ ਨੂੰ ਦੇਣਾ ਚਾਹੁੰਦੇ ਆ, ਉਹਨਾਂ ਤੋਂ ਪਲਾਟ ਲੈ ਕੇ ਅੰਦਰ ਰਹਿਣਾ ਚਾਹੁੰਦੇ ਆ, ਜਾਂ ਤੁਸੀਂ ਆਪਣੀ ਜ਼ਮੀਨ ਦੇ ਉੱਤੇ ਰਹਿ ਕੇ ਕੰਮ ਕਰਨਾ ਚਾਹੁੰਦੇ ਆ?
ਨਹੀਂ, ਅਸੀਂ ਆਪਣੀ ਜ਼ਮੀਨ ਦੇ ਉੱਪਰ ਰਹਿ ਕੇ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਸਰਕਾਰ ਨੂੰ ਇੱਕ ਮਰਲਾ ਪੈਲੀ ਦਾ ਵੀ ਨਹੀਂ ਦੇਵਾਂਗੇ। ਜਿੰਨਾ ਵੀ ਸਾਡਾ ਹੈਗਾ, ਅਸੀਂ ਆਪਣੀ ਮਿਹਨਤ ਕਰਦੇ ਹਾਂ, ਇਹੀ ਸਾਡੀ ਖੇਤੀ ਹੈ, ਇਹਦੇ ਉੱਪਰੋਂ ਸਾਡਾ ਗੁਜ਼ਾਰਾ ਚੱਲਦਾ। ਅਸੀਂ ਇਹਨਾਂ ਨੂੰ ਕੁਛ ਨਹੀਂ ਦੇਣਾ ਚਾਹੁੰਦੇ।
ਪਿੰਡ 'ਚ ਪੂਰੀ ਏਕਤਾ ਜੀ, ਪਿੰਡ ਦੇ ਵਿੱਚ ਸਾਰੇ ਮਤੇ ਪਏ ਹੋਏ ਆ ਜੀ।
ਸਾਡੇ ਪੰਚਾਇਤ ਦੇ ਸਾਰੇ ਮਤੇ ਪਏ ਹੋਏ ਆ। ਅਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਅਸੀਂ ਹਰੇਕ ਤਰਫ ਜਾਣ ਨੂੰ ਤਿਆਰ ਹਾਂ ਵੀ ਸਾਨੂੰ ਅਸੀਂ ਵਿਰੋਧ ਕਰਾਂਗੇ ਇਹਨਾਂ ਦਾ, ਅਸੀਂ ਇਹਨਾਂ ਦੇ ਨਾਲ ਕਦੇ ਰਲ ਕੇ ਨਹੀਂ ਚੱਲਾਂਗੇ।
ਸੋ ਸਾਡੇ ਨਾਲ ਮਲਕ ਦੇ ਸਰਪੰਚ ਸਾਹਿਬ ਵੀ ਮੌਜੂਦ ਆ। ਸਰਪੰਚ ਸਾਹਿਬ, ਲੱਗਦਾ ਵਾ ਵੀ ਪਾਲਿਸੀ ਚੰਗੀ ਆ ਜਾਂ ਮਾੜੀ ਆ?
ਗਲਤ ਆ ਜੀ, ਲੋਕਾਂ ਦੇ ਹੱਕ 'ਚ ਨਹੀਂ ਇਹ।
ਜੀ,
ਬਿਲਕੁਲ ਨਹੀਂ ਹੱਕ 'ਚ। ਲੋਕ ਚਾਹੁੰਦੇ ਨਹੀਂ ਇਹ ਪਾਲਿਸੀਆਂ। ਹਰ ਕੋਈ ਆਪਦੀ ਧੰਦਾ ਕੰਮ ਧੰਦੇ ਜਿਹੜਾ ਲੱਗਿਆ ਹੋਇਆ ਉਸੇ ਤਰ੍ਹਾਂ ਹੀ ਕਰਕੇ ਰਾਜੀ ਹੈ।
ਜੀ। ਸੋ ਕਿਸੇ ਕੋਲੇ ਇੱਕ ਕਿੱਲਾ ਜ਼ਮੀਨ ਹੁੰਦੀ ਹੈ, ਕਿਸੇ ਕੋਲ ਦੋ ਕਿੱਲੇ ਹੁੰਦੀ ਆ। ਉਹਨਾਂ ਨੂੰ ਉਸ ਇਹ ਜਿਹੜੀ ਜ਼ਮੀਨ ਸਾਡੀ ਮਾਂ ਵਾ, ਉੱਥੋਂ ਅਸੀਂ ਉਪਜਾਊ ਕਰਕੇ, ਚਲੋ ਸਾਡਾ ਕੋਈ ਵੀ ਕੰਮ ਨਾ ਤੁਰਿਆ ਸੀ, ਸਾਨੂੰ ਆਸੇ-ਪਾਸੇ ਚਾਹੇ ਜਿੰਨੀ ਮਰਜ਼ੀ ਮਾਰ ਪੈ ਜਾਵੇ, ਅਸੀਂ ਆਪਣਾ ਕਮਾ ਕੇ ਆਪਣਾ ਘਰ ਦਾ ਗੁਜ਼ਾਰਾ, ਮੇਨ ਚੀਜ਼ ਹੁੰਦੀ ਹੈ ਰੋਟੀ ਦਾ।
ਬਿਲਕੁਲ ਜੀ।
ਜੇ ਅਸੀਂ ਰੋਟੀ ਉੱਥੋਂ ਖਾ ਸਕਦੇ ਹਾਂ ਇੱਕ ਜ਼ਮੀਨ ਦੇ ਵਿੱਚੋਂ, ਤੇ ਲੱਗਦਾ ਵਾ ਵੀ ਆਮ ਜਿਹੜੇ ਜਿਹੜੇ ਸੱਤਰ ਸੱਤਰ ਸਾਲ ਤੋਂ, ਸੌ ਸੌ ਸਾਲ ਤੋਂ ਖੇਤੀ ਕਰਦੇ ਆ, ਉਹ ਫੈਕਟਰੀਆਂ 'ਚ ਜਾ ਕੇ ਕੰਮ ਕਰ ਲੈਣਗੇ?
ਨਹੀਂ ਕਰ ਸਕਦੇ ਜੀ। ਜਿੱਥੇ ਜੁੜੇ ਹੋਏ ਆ ਹਰ ਕੋਈ ਉਹਦੇ ਨਾਲ ਹੀ ਜੁੜਿਆ ਰਹਿਣਾ ਚਾਹੁੰਦਾ।
ਜੀ
ਕੋਈ ਆਪਦੀ ਕੰਮ ਧੰਦਾ ਖੇਤੀ ਵਾਲਾ ਛੱਡਣਾ ਨਹੀਂ ਚਾਹੁੰਦਾ। ਇਹ ਨਾ ਖੋਈ ਜਾਵੇ ਲੋਕਾਂ ਤੋਂ।
ਜੀ। ਸੋ ਸਾਡੇ ਨਾਲ ਬਲਵੀਰ ਸਿੰਘ ਜੀ ਆ ਤੇ ਨਾਲ ਵੀਰ ਜੀ ਹੁਣੀ ਆ। ਵੀਰ ਜੀ, ਕੀ ਕਹਿਣਾ ਚਾਹੁੰਦੇ ਆ? ਪਾਲਿਸੀ ਸਰਕਾਰ ਲੈ ਕੇ ਆਈ ਹੈ, ਕਹਿੰਦੀ ਹੈ ਤੁਹਾਨੂੰ ਅਸੀਂ ਪਹਿਲੇ ਸਾਲ ਪੰਜਾਹ ਹਜ਼ਾਰ ਜਾਂ ਪੰਜ ਲੱਖ ਜਾਂ ਦਸ ਲੱਖ ਜਾਂ ਦੋ ਲੱਖ ਰੁਪਇਆ ਦਵਾਂਗੇ। ਇਹ ਪਾਲਿਸੀ ਤੁਸੀਂ ਲੱਖ ਰੁਪਇਆ ਲੈ ਕੇ ਰਾਜੀ ਹੋ ਤੁਸੀਂ ਜਾਂ ਪੰਜ ਲੱਖ ਰੁਪਇਆ ਸਾਲ ਦਾ ਲੈ ਕੇ?
ਬਿਲਕੁਲ ਨਹੀਂ, ਬਿਲਕੁਲ ਰਾਜੀ ਨਹੀਂ। ਇਹ ਲੋਲੀਪੌਪ ਆ ਸਾਡੇ ਵਾਸਤੇ। ਇਹ ਸਭ ਤੋਂ ਵੱਡਾ ਪਤਾ ਕੀ ਗੱਲ ਆ, ਇਹ ਸਰਕਾਰ ਜੱਟਾਂ ਨੂੰ ਅਨਪੜ੍ਹ ਸਮਝਦੀ ਆ। ਅੱਜ ਦਾ ਜੱਟ ਕੋਈ ਅਨਪੜ੍ਹ ਨਹੀਂ ਹੈ, ਠੀਕ ਹੈ ਨਾ?
ਜੀ।
ਇਹ ਪਾਲਿਸੀ ਬਾਰੇ ਸਾਨੂੰ ਸਾਰਾ ਕੁਝ ਪਤਾ।
ਠੀਕ ਹੈ? ਨਹੀਂ, ਇਹ ਸਾਡੇ ਵਿੱਚ ਲੜਾਈਆਂ ਵੀ ਪਾਉਣਗੇ। ਹੁਣ ਇਹਨਾਂ ਦੀ ਕੋਸ਼ਿਸ਼ ਪੂਰੀ ਜਾਰੀ ਆ ਕਿ ਕਿਵੇਂ ਨਾ ਕਿਵੇਂ ਪੰਚਾਇਤਾਂ ਨੂੰ ਦਵਾ ਲਓ ਜਾਂ ਕਿਤੇ ਵੀ ਕੁਝ ਵੀ ਕਰ ਲਈਏ ਅਸੀਂ, ਪਰ ਅਸੀਂ ਦਵਾਂਗੇ ਨਹੀਂ, ਚਾਹੇ ਕੁਝ ਵੀ, ਚਾਹੇ ਸਰਪੰਚ ਵੀ ਛੱਡਣੀ ਪਏ ਛੱਡ ਦਿਆਂਗੇ। ਇਸ ਖਾਤਰ ਸਾਨੂੰ ਕੋਈ ਪਰਵਾਹ ਨਹੀਂ ਹੈ ਜੀ, ਸਰਪੰਚੀਆਂ ਸੌ ਵਾਰੀ ਪਿੰਡ ਤੋਂ ਦੀ ਵਾਰ ਦਿਆਂਗੇ, ਪਰ ਪਿੱਛੇ ਨਹੀਂ ਹਟਾਂਗੇ।
ਜੀ ਜੀ। ਸੋ ਪਿੰਡ ਦਾ ਏਕਾ ਬਣਿਆ ਹੋਇਆ ਵਾ, ਨਾਲ ਐਸਕੇਐਮ ਦੇ ਵਿੱਚ ਵੀ ਸਾਰੀ ਗੱਲਬਾਤ ਹੋ ਰਹੀ ਆ, ਵਕੀਲਾਂ ਤੋਂ ਵੀ ਸਲਾਹ ਲੈ ਰਹੀ ਆ ਹਰ ਇੱਕ ਕਿਸਾਨ ਅੱਜ ਕੱਲ੍ਹ, ਕਿਉਂਕਿ ਕਿਸਾਨ ਧਰਨੇ ਦੇ ਦੌਰਾਨ ਲੋਕੀ ਬਹੁਤ ਕੁਝ ਸਿੱਖੇ ਆ, ਕਿਵੇਂ ਘੋਲ ਲੜਦੇ ਆ, ਕਿਵੇਂ ਜਿੱਤਨੇ ਆ, ਸਰਕਾਰ ਨੂੰ ਕਿਵੇਂ ਦਬਾਉਣਾ ਵਾ। ਸਰਕਾਰ ਆਪਣੇ ਨੁਮਾਇੰਦੇ ਭੇਜ ਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਦਰਸਾ ਰਹੀ ਆ ਵੀ ਇਹ ਬਹੁਤ ਵਧੀਆ ਤੁਹਾਡੇ ਹੱਕ ਦੀ ਆ, ਪਰ ਕਿਸਾਨ ਆਪਣੀ ਜ਼ਮੀਨ ਦਾ ਇੱਕ ਹਿੱਸਾ ਵੀ ਨਹੀਂ ਛੱਡਣਾ ਚਾਹੁੰਦੇ। ਸੋ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੀਰ ਵੀ ਇੱਥੇ ਪਹੁੰਚੇ ਹੋਏ ਆ ਕਢਾਣੀ ਕਲਾਂ ਤੋਂ। ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਯੁਵਰਾਜ ਸਿੰਘ ਕਢਾਣੀ ਕਲਾਂ।
ਯੁਵਰਾਜ ਸਿੰਘ ਜੀ, ਸਰਕਾਰ ਪਾਲਿਸੀ ਦੇ ਫਾਇਦੇ ਗਿਣਾ ਰਹੀ ਹੈ ਤੇ ਕਿਸਾਨ ਕਹਿੰਦੇ ਇਹ ਛੱਡਣਾ ਨਹੀਂ, ਗੱਲ ਕਿੱਥੇ ਟਿਕੂ ਆ?
ਦੇਖੋ ਜੀ, ਸਰਕਾਰ ਨੇ, ਭਾਵੇਂ ਕੋਈ ਵੀ ਸਰਕਾਰ ਹੈ, ਉਹਨਾਂ ਨੇ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਖੋਹਣ ਦੇ ਲਈ, ਕਾਰਪੋਰੇਟਾਂ ਨੂੰ ਜ਼ਮੀਨਾਂ ਸੰਭਾਉਣ ਦੇ ਲਈ ਬਹੁਤ ਜਿਹੜੀਆਂ ਐਂ ਕਹਿਣਾ ਹੋ ਵੀ ਆਪਦੇ ਤੌਰ ਤੇ ਤਾਂ ਉਹਨਾਂ ਨੇ ਲੋਕਾਂ ਨੂੰ ਐਂ ਕਿਹਾ ਵੀ ਅਸੀਂ ਤੁਹਾਡੇ ਫਾਇਦੇ ਕਰਾਂਗੇ, ਪਰ ਅੰਤ ਉਹ ਨੀਤੀਆਂ ਦਾ, ਪਾਲਿਸੀਆਂ ਦਾ ਇਹ ਨਿਕਲਦਾ ਵੀ ਕਿਸਾਨਾਂ ਨੂੰ ਉਜਾੜੇ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਕਿਤੇ ਵੀ ਹੋਵੇ।
ਜੀ।
ਹੁਣ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਹੈ, ਜਿਹੜਾ ਇਹਨਾਂ ਦਾ ਦੋ ਹਜ਼ਾਰ ਤੇਰਾਂ ਦਾ ਕਾਨੂੰਨ ਬਣਾਇਆ ਹੋਇਆ, ਊਂ ਤਾਂ ਉਹ ਕਾਨੂੰਨ ਮੁਤਾਬਕ ਗੱਲ ਇਹ ਆ ਵੀ ਜੇ ਤੁਹਾਡੇ ਨਾਲ ਸੱਤਰ ਪਰਸੈਂਟ ਲੋਕ ਸਹਿਮਤ ਹੈ ਤਾਂ ਤੁਸੀਂ ਉਹ ਜ਼ਮੀਨ ਪਿੰਡ ਦੀ ਲੈ ਸਕਦੇ ਹੋ।
ਵੱਖ-ਵੱਖ ਪਿੰਡਾਂ ਤੋਂ ਆਪਣੇ ਜੋ ਸਰਕਾਰਾਂ ਨੇ ਮਾਰੂ ਹਮਲੇ ਆਪਣੇ ਤੇ ਕੀਤੇ ਆ, ਉਸ ਸੰਘਰਸ਼ ਦੇ ਮੈਦਾਨ ਵਿੱਚ ਲੱਗਦੀਆਂ ਜ਼ਮੀਨਾਂ ਵਾਲੇ ਆਪਣੇ ਹੱਕਾਂ ਦੀ ਰਾਖੀ ਕਰਨ ਵਾਲੇ ਜੋ ਇੱਥੇ
ਪਰ ਇਸ ਲੈਂਡ ਸੀਲਿੰਗ ਪਾਲਿਸੀ ਦੇ ਵਿੱਚ ਇਹਨਾਂ ਨੇ ਲਿਆਂਦਾ ਇਹ ਆ ਵੀ ਕਿਸੇ ਨੂੰ ਕੋਈ ਪੁੱਛਿਆ ਨਹੀਂ, ਕੋਈ ਦੱਸਿਆ ਨਹੀਂ। ਜਿਹੜੇ
ਸਰਕਾਰ ਵੱਲੋਂ ਤਾਂ ਕਿਹਾ ਗਿਆ ਵਾ ਵੀ ਤੁਸੀਂ ਆਪਣੀ ਜ਼ਮੀਨ ਆਪਦੀ ਮਾਲਕੀ ਜਿਹੜੀ ਹੈਗੀ ਤੁਹਾਡੀ ਮਰਜ਼ੀ ਨਾਲ ਲਓ, ਜੇ ਤੁਹਾਡੀ ਮਰਜ਼ੀ ਹੈਗੀ ਦੋ, ਨਹੀਂ ਮਰਜ਼ੀ ਹੈਗੀ ਨਾ ਦੋ।
ਵੀ ਪਹੁੰਚੇ ਆ, ਪਹਿਲਾਂ ਕਰਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਵਾ ਇੱਕ ਬੰਦਾ ਪੰਜ ਕਿੱਲੇ ਦੇ ਰਿਹਾ ਵਾ, ਜਿਹੜਾ ਵਿੱਚ ਇੱਕ ਅੱਧਾ ਕਿੱਲਾ ਜਿਹੜਾ ਪਿਆ ਵਾ ਉਹ ਛੱਡ ਦੂਗਾ ਜਾਂ ਉਹਨੂੰ ਛੱਡਣਗੇ ਉਹ?
ਸਤਿਕਾਰਯੋਗ ਸਾਥੀਓ, ਜੋ ਗੱਲਾਂ ਮੈਡਮ ਸਿੰਘ ਨੇ ਦੱਸੀਆਂ, ਸਾਰੀ ਕਹਾਣੀ ਆਦਿ ਤੋਂ ਅੰਤ ਉਹਨੇ ਸਮਝਾਤੀ।
ਨਹੀਂ, ਦੇਖੋ ਤੁਹਾਡੀ ਗੱਲ ਠੀਕ ਹੈ ਵੀ ਸਰਕਾਰ ਇਹ ਕਹਿ ਰਹੀ ਆ, ਪਰ ਦੂਜੀ ਗੱਲ ਇਹ ਆ ਵੀ ਜਿਹੜਾ ਸਰਕਾਰ ਦਾ ਅਮਲ ਹੈ ਜਾਂ ਸਰਕਾਰ ਦਾ ਜਿਹੜਾ ਹੁਣ ਨਵੀਆਂ ਆਹ ਤਿੰਨ ਪਿੰਡਾਂ ਜਿੱਥੇ ਅਸੀਂ ਖੜੇ ਆ, ਮਲਕਪੁਰ, ਪੋਨਾ ਤੇ ਆਪਣਾ ਨਾਲ ਦੂਜਾ ਪਿੰਡ ਇੱਕ ਹੋਰ
ਹੁਣ ਉਸ ਗੱਲਾਂ ਨੂੰ ਰਿਪੀਟ ਕਰਨ ਦਾ ਕੋਈ ਬੜਾ ਫਾਇਦਾ ਨਹੀਂ ਹੈਗਾ, ਕਿਉਂਕਿ ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਦੋ ਆਪਾਂ ਆਪਣੇ ਹੱਕਾਂ ਦੀ ਖਾਤਰ ਲੜਨ ਤੋਂ ਮਜਬੂਰ ਹੋ ਚੁੱਕੀ। ਸਰਕਾਰ ਨੇ ਆਪਦੇ ਤੌਰ ਤੇ
ਅਲੀਗੜ੍ਹ, ਅਲੀਗੜ੍ਹ, ਪੋਨਾ, ਅਗਵਾੜ, ਗੁਜਰਾ।
ਅਲੀਗੜ੍ਹ, ਹਾਂ, ਇਹ ਇਹ ਜਿਹੜੇ ਪਿੰਡਾਂ ਦੀ ਪਟਵਾਰੀ ਨੇ ਰਿਪੋਰਟ ਭੇਜੀ ਹੈ, ਜਿਹੜੇ ਪਿੰਡਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਿਆ ਵੀ ਯਾਰ ਜੇ ਤੁਸੀਂ ਹੁਣ ਆਹ ਜਿੰਨੇ ਜਿੰਨੇ ਨੰਬਰ ਜ਼ਮੀਨ ਦੇ ਸਰਕਾਰ ਨੇ ਲੈਂਡ ਸੀਲਿੰਗ ਪਾਲਿਸੀ ਰਾਹੀਂ ਲੈਣੇ ਆ, ਉਹ ਨੰਬਰਾਂ ਦੇ ਵਿੱਚ ਕੁਝ ਬਣਾ ਨਹੀਂ ਸਕਦੇ।
ਬਈ ਗੱਲ ਇਹ ਜੇ ਆਪਾਂ ਕਹੀਏ ਪਬਲਿਕ ਆ, ਪਰ ਇੱਕ ਮੈਂ ਤੁਹਾਨੂੰ ਯਕੀਨ ਦਿਵਾਉਣਾ, ਵੱਡੇ ਵੱਡੇ ਘੋਲ ਲੜੇ ਆ, ਜੇ ਤੁਹਾਡਾ ਏਕਾ ਹੋ ਜੇ, ਆਪਾਂ ਕੋਈ ਡਾਕਾ ਨਹੀਂ ਮਾਰਨਾ, ਆਪਦੀ ਜ਼ਮੀਨ ਆ, ਸਾਡਾ ਅਧਿਕਾਰ ਆ, ਠੋਕ ਕੇ ਦਵਾਂਗੇ।
ਜਾਣੀ ਇੱਕ ਤਾਂ ਸਰਕਾਰ ਨੇ ਤਾਂ ਉਸ ਗੱਲ ਤੇ ਪਾਬੰਦੀ ਲਾਤੀ ਹੈ, ਤੁਸੀਂ ਉਹ ਜ਼ਮੀਨ ਵੇਚ ਨਹੀਂ ਸਕਦੇ, ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ, ਕਿਸੇ ਨੂੰ ਗਹਿਣੇ ਨਹੀਂ ਕਰ ਸਕਦੇ।
ਜੇ ਤੁਸੀਂ ਇਸ ਗੱਲ ਤੇ ਆ ਕੇ ਚਾਹੇ ਸਾਡੇ ਨਾਲ
ਜੇ
ਤਹਿਸੀਲਦਾਰ ਵੱਲੋਂ ਤਾਂ ਸੀਐਲ ਜੋ ਨਾ ਜਾਰੀ ਕਰਨ ਦੇ ਨੋਟਿਸ ਜਾਰੀ ਹੋਏ ਆ ਹਰੇਕ ਪਿੰਡਾਂ ਨੂੰ।
ਸੀ ਐਲ ਜੀ ਦਾ ਮਤਲਬ
ਜਿਹੜੇ ਸਰਕਾਰ ਵੱਲੋਂ ਜ਼ਮੀਨ ਜਿਹੜੀ ਐਕਵਾਇਰ ਕੀਤੀ ਹੋਈ ਆ, ਕਹਿੰਦਾ ਕੋਈ ਵੀ ਇਹਨਾਂ ਨੂੰ ਕੋਈ ਇਹਦੀ ਇਹਦੇ ਚ ਤੁਸੀਂ ਮਤਲਬ ਕੋਈ ਕੰਸਟਰਕਸ਼ਨ ਨਹੀਂ ਕਰ ਸਕਦੇ, ਕੋਈ ਕੋਠਾ ਨਹੀਂ ਪਾ ਸਕਦੇ।
ਹਾਂ ਹਾਂ ਉਹੀ ਉਹੀ ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਜੀ ਇਹ ਪਾਬੰਦੀਆਂ ਸਾਡੇ ਤੇ ਲੱਗ ਗਈਆਂ, ਫਿਰ ਮੁੱਖ ਮੰਤਰੀ ਸਾਹਿਬ ਜਿਹੜਾ ਹੁੱਬ ਹੁੱਬ ਕੇ ਗੱਲ ਕਹਿ ਰਹੇ ਆ ਵੀ ਅਸੀਂ ਲੋਕਾਂ ਦੀਆਂ ਜ਼ਮੀਨਾਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਵਾਂਗੇ, ਫਿਰ ਇਹ ਗੱਲ ਦਾ ਵਜੂਦ ਕਿੱਥੇ ਰਹਿ ਜਾਂਦਾ?
ਹਾਂ ਜੀ
ਸਾਡੇ ਤੇ ਤਾਂ ਜਣੀ ਪਾਬੰਦੀ ਲਾਤੀ ਆ ਵੀ ਤੁਸੀਂ ਕੁਛ ਨਹੀਂ ਕਰ ਸਕਦੇ। ਇਹਦਾ ਮਤਲਬ ਤਾਂ ਇਹ ਆ ਵੀ ਜੇ ਤੁਸੀਂ ਸਿੱਧਾ ਕੰਨ ਨਹੀਂ ਫੜਾਇਆ, ਅਸੀਂ ਕੰਨ ਘੁਮਾ ਕੇ ਫੜ ਲਾਂਗੇ। ਹੁਣ ਸਰਕਾਰੀ ਰਿਕਾਰਡ, ਸਰਕਾਰੀ ਮਹਿਕਮਾ, ਮਾਲ ਮਹਿਕਮਾ ਸਾਰਾ ਸਰਕਾਰ ਦੇ ਅੰਡਰ, ਉਹ ਲੈਣ ਦੇਣ ਨਹੀਂ ਕਰਨਗੇ, ਸਰਕਾਰ ਤਾਂ ਕਿਸਾਨ ਤਾਂ ਬੰਨੇਗੇ। ਫਿਰ ਇਹ ਗੱਲ ਜਿਹੜੀ ਐਂ ਕਹਿਣਾ ਵੀ ਅਸੀਂ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਉਹ ਸਾਰਾ ਕੁਝ ਕਰਾਂਗੇ, ਇਹ ਤਾਂ ਲੋਕਾਂ ਨੂੰ ਦੂਜੇ ਲੋਕਾਂ ਨੂੰ ਇਹ ਕਰਨ ਦੇ ਲਈ ਆ ਵੀ ਯਾਰ ਲੋਕ ਹੀ ਰੌਲਾ ਪਾਈ ਜਾਂਦੇ ਨੇ ਉੱਥੇ, ਪਰ ਅਸਲ ਦੇ ਵਿੱਚ ਇਹ ਸਾਡੇ ਉਜਾੜੇ ਦਾ ਕਾਰਨ, ਇੱਥੇ ਅਸੀਂ ਉੱਜੜਾਂਗੇ, ਇੱਥੇ ਸਾਡਾ ਧੇਲਾ ਨਹੀਂ ਬਚਣਾ, ਸਾਡੇ ਆਉਣ ਵਾਲੇ ਜਵਾਕਾਂ ਦਾ ਰੁਜ਼ਗਾਰ, ਭਵਿੱਖ ਸਾਰਾ ਕੁਝ ਉਜੜੂਗਾ। ਤੇ ਗੱਲ ਕੱਲੀ ਆਹ ਚਾਲੀ ਪੰਤਾਲੀ ਪਿੰਡਾਂ ਦੀ ਜਾਂ ਜਿਹੜੇ ਹੁਣ ਉਹ ਦੂਜਾ ਇੰਡਸਟਰੀ ਏਰੀਏ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਇੱਕੀ ਹਜ਼ਾਰ ਏਕੜ ਦਾ, ਇਹ ਗੱਲ ਕੱਲੀ ਉੱਥੇ ਨਹੀਂ, ਜਾਂ ਜਿਹੜਾ ਇਦੋਂ ਗਾਹਾਂ ਜਿਹੜਾ ਜਾਣੀ ਪੂਰੇ ਪੰਜਾਬ ਦੇ ਜਿਹੜੇ ਉੱਨੀ ਸ਼ਹਿਰ ਹੋਰ ਨੇ ਉਹਨਾਂ ਦੇ ਨੇੜੇ ਜ਼ਮੀਨ ਲੈਣੀ, ਇਹ ਇਕੱਲਾ ਉੱਥੇ ਦਾ ਮਸਲਾ ਨਹੀਂ ਹੈ, ਇਹ ਪੂਰੇ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਹੈ, ਪੂਰੇ ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਕਰਨ ਦੇ ਲਈ ਅੱਗੇ ਪੈਰ ਪੱਟਿਆ ਜਾ ਰਿਹਾ, ਇਹ ਇੱਕ ਲੀਹ ਬਣਾਈ ਜਾ ਰਹੀ ਆ ਆਹ ਪਿੰਡਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ।
ਜੀ ਪ੍ਰਧਾਨ ਜੀ, ਕੀ ਸਤਿ ਸ਼੍ਰੀ ਅਕਾਲ, ਕੀ ਨਾਂ ਜੀ?
ਜੀ।
ਮਹਾਂਵੀਰ ਸਿੰਘ ਗਿੱਲ।
ਮਹਾਵੀਰ ਜੀ, ਸਰਕਾਰ ਜ਼ਮੀਨਾਂ ਤਾਂ ਨੱਪ ਰਹੀ ਆ, ਵੱਡੇ ਵੱਡੇ ਰੋਡ ਬਣਾ ਰਹੀ ਆ, ਜਿਹਦੇ ਵਿੱਚ ਕਿਹਾ ਗਿਆ ਵਾ ਵੀ ਤੁਸੀਂ ਇਹਦੇ ਤੇ ਨਾ ਟਰੈਕਟਰ ਚਲਾ ਸਕਦੇ ਹੋ, ਨਾ ਕਾਰ, ਨਾ ਸਕੂਟਰ, ਨਾ ਮੋਟਰਸਾਈਕਲ, ਸਿਰਫ ਗੱਡੀਆਂ ਚੜ੍ਹਨੀਆਂ। ਜਿੱਥੋਂ ਚੜ੍ਹ ਗਈ ਉੱਥੋਂ ਰੋਡ ਤੇ ਤੁਹਾਨੂੰ ਟੈਕਸ ਦੇਣਾ ਪਊਗਾ, ਜਿੱਥੋਂ ਉਤਰ ਗਏ ਉੱਥੋਂ ਟੈਕਸ ਥੋੜਾ ਖਤਮ ਹੋ ਜਾਊਗਾ। ਸਾਡੀਆਂ ਜ਼ਮੀਨਾਂ ਵੀ ਰੋਕ ਰਹੀ ਆ, ਸਾਨੂੰ ਚੜ੍ਹਨ ਦੀ ਕਿਸੇ ਇਜਾਜ਼ਤ ਨਹੀਂ ਮਿਲ ਰਹੀ। ਕੀ ਲੱਗਦਾ ਸਰਕਾਰ ਕੀ ਚਾਹੁੰਦੀ ਆ?
ਵੀਰ ਜੀ, ਉਹਦਾ ਸਾਡੇ ਲਈ ਬਣ ਹੀ ਨਹੀਂ ਰਹੀਆਂ, ਉਹ ਤਾਂ ਕਾਰਪੋਰੇਟਰ ਲਈ ਬਣ ਰਹੀਆਂ। ਬੜਾ ਲੌਂਗ ਟਰਮ ਇਹਨਾਂ ਦਾ ਇਹ ਮਸਲਾ ਆ। ਅ- ਅਸਲ ਵਿੱਚ ਇਹ ਚਾਹੁੰਦੇ ਆ ਵਪਾਰ ਅ, ਇਹ ਤੋਂ ਪਾਕਿਸਤਾਨ ਤੋਂ ਵਾਹਗਾ ਬਾਰਡਰ ਤੋਂ ਪਾਕਿਸਤਾਨ ਤੇ ਮੱਧ ਏਸ਼ੀਆ ਤੇ ਯੂਰਪ ਤੇ ਗਲਫ ਕੰਟਰੀਜ਼, ਉਹਨਾਂ ਨਾਲ ਵਪਾਰ ਚਾਹੁੰਦੇ ਆ। ਇਹ ਸਾਡੇ ਲਈ ਨਹੀਂ ਉਹਨਾਂ ਖੋਲ੍ਹਣਾ, ਨਾ ਅੱਜ ਬਾਰਡਰ ਹੀ ਖੋਲ੍ਹਣਾ, ਨਾ ਇਹ ਸੜਕਾਂ ਹੀ ਖੋਲ੍ਹਣੀਆਂ। ਉਹ ਪੰਜਾਬ ਦੀ ਹੌਲੀ ਹੌਲੀ ਜ਼ਮੀਨ ਲੈ ਕੇ, ਜਿਵੇਂ ਲੈ ਰਹੇ ਹੁਣ, ਇਸ ਤਰ੍ਹਾਂ ਲੈ ਕੇ ਆਖਰਕਾਰ ਉਹਨਾਂ ਆਪਣਾ ਇੱਥੇ ਅ, ਸਾਰਾ ਕੁਝ ਕਰਨਾ ਹੈ, ਇੱਥੇ ਫਸਲਾਂ ਬੀਜਣੀਆਂ, ਇੱਥੇ ਉਹਨਾਂ ਦਾ ਸਟੋਰ ਕਰਨਾ ਹੈ, ਇੱਥੇ ਹੀ ਉਹਨਾਂ ਬਾਹਰ ਘਲਾਉਣਾ।
ਮੇਨ ਚੀਜ਼ ਤਾਂ ਇਹ ਆ ਵੀ ਸਾਰਾ ਕੁਝ ਛੱਡ ਕੇ ਪੰਜਾਬ ਦੀ ਜ਼ਮੀਨਾਂ ਤੇ ਅੱਖ ਹੋ ਗਈ ਅੱਜ ਕੱਲ੍ਹ ਸਰਕਾਰਾਂ ਦੀ।
ਹਾਂ, ਇਹ ਨਹੀਂ ਕ- ਇਕੱਲੇ ਇੱਥੇ ਆਪਣੇ ਇੰਡੀਆ 'ਚ ਨਹੀਂਗਾ, ਇਹ ਇੰਟਰਨੈਸ਼ਨਲ ਜਿਹੜੇ ਕਾਰਪੋਰੇਟਸ ਆ ਨਾ, ਉਹ ਸਾਰੇ ਇੰਟਰਨੈਸ਼ਨਲ ਲੈਵਲ ਤੇ। ਤੁਸੀਂ ਅਮਰੀਕਾ ਲੈ ਲਓ, ਕੈਨੇਡਾ ਲੈ ਲਓ, ਆਸਟ੍ਰੇਲੀਆ ਲੈ ਲਓ, ਅ, ਜਿਹੜੇ ਅ, ਦੱਖਣੀ ਅ, ਅਮਰੀਕਾ ਦੇ, ਜਿਹੜੇ ਪੱਛਮੀ ਅਮਰੀਕਾ ਦੇ ਦੇਸ਼ ਆ, ਅਰਜਨਟਾਈਨਾ, ਬ੍ਰਾਜ਼ੀਲ ਵਗੈਰਾ, ਉਹਨਾਂ 'ਚ ਸਾਰਿਆਂ 'ਚ ਅੱਧੇ ਅੱਧੇ ਨਾਲੋਂ ਵੱਧ ਜ਼ਮੀਨ ਕਾਰਪੋਰੇਟਸ ਨੇ ਜਿਹੜੀ ਆ ਘੇਰ ਲਈ ਆ। ਤੇ ਅ- ਅਗਲਾ, ਕਿਉਂਕਿ ਪੰਜਾਬ ਜਿਹੜੀ ਧਰਤੀ ਸਭ ਤੋਂ ਵਧੀਆ ਫਰਟਾਈਲ ਧਰਤੀ ਆ, ਪਾਣੀ ਆ ਇੱਥੇ, ਇਸ ਕਰਕੇ ਸਭ ਤੋਂ ਵੱਧ ਉਹਨਾਂ ਦੀ ਅੱਖ ਪੰਜਾਬ ਤੇ ਆ।
ਜੀ। ਸੋ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਆ, ਇਹ ਕਹਿਣਾ ਸੀਗਾ ਉਗਰਾਹਾਂ ਦੇ ਜਥੇਬੰਦੀ ਦੇ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਆ। ਸੋ ਕਿਸਾਨ ਪੂਰੇ ਨਾਲ ਸਹਿਮਤੀ ਨਾਲ ਚੱਲ ਕੇ ਇਸ ਘੋਲ ਨੂੰ ਅੱਗੇ ਲਿਆ ਰਹੇ ਆ। ਆਉਣ ਵਾਲਾ ਟਾਈਮ ਦੇਖਣਾ ਹੋਊਗਾ ਇਸ ਜਿਹੜੀ ਸਾਰੀ ਪਾਲਿਸੀ ਦਾ ਇਹਦਾ ਕੀ ਸਿੱਟਾ ਨਿਕਲਦਾ।
ਉਹਨੇ ਐਕਸਪੋਰਟ ਦਾ ਸੋਚਿਆ ਵੀ ਇੱਥੇ ਯਾਰ ਯੂਰਪ ਦੇ ਵਿੱਚ ਬਹੁਤ ਮਹਿੰਗੀ ਸਬਜ਼ੀ ਵਿਕਦੀ ਆ, ਤਾਂ ਉਹ ਮਹਿੰਗੀ ਸਬਜ਼ੀ ਦੇ ਉਹਨੇ ਆਖਿਆ ਵੀ ਹਾਂ ਇੰਨੇ ਡਾਲਰ ਪਾਉਂਡ ਜਦੋਂ ਗੁਣਾ ਕਰਦੇ ਆ ਆਪਣੇ ਰੁਪਈਆਂ ਦੇ ਵਿੱਚ ਤਾਂ ਢੇਰ ਲੱਗ ਜਾਂਦਾ। ਤਾਂ ਉਹ ਕਹਿੰਦਾ ਵੀ ਮੈਂ ਸ਼ੁਰੂ ਕੀਤੀ ਅੰਮ੍ਰਿਤਸਰ ਦੇ ਆਲੇ ਦੁਆਲੇ, ਅੰਮ੍ਰਿਤਸਰ ਦੇ ਆਲੇ ਦੁਆਲੇ ਦੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ ਉੱਥੇ ਚੰਗੀ ਸਬਜ਼ੀ ਦਾ ਉਹਨਾਂ ਦਾ ਪਹਿਲਾਂ ਹੀ ਕਲਚਰ ਆ, ਮਟਰ ਲੱਗਦੇ ਆ, ਆਲੂ ਲੱਗਦੇ ਆ, ਬਾਕੀ ਸਬਜ਼ੀਆਂ ਲਾਉਂਦੇ ਨੇ ਉਹ। ਤਾਂ ਉਹਨਾਂ ਨੇ ਆਖਿਆ ਬਈ ਅੰਮ੍ਰਿਤਸਰ ਨੂੰ ਉਹਨੇ ਰਾਜਾ ਸੰਸੀ ਅੱਡੇ ਨੂੰ ਸਮਝਿਆ ਵੀ ਹਾਂ ਇਹ ਮੇਰੇ ਲਈ ਹੱਬ ਆ ਵਧੀਆ ਐਕਸਪੋਰਟ ਕਰਨ ਵਾਸਤੇ। ਉਹ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਬੰਦਾ ਜਿਹੜਾ, ਮੈਂ ਹੁਣ ਇਹ ਉਹੀ ਪਾੜਨ ਵਾਲੀ ਗੱਲ ਨਹੀਂ ਕਰਦਾ ਵੀ ਪੰਜਾਬ ਦਾ ਬੰਦਾ, ਇਹ ਬੰਦਾ ਜਦੋਂ ਆ ਕੇ ਐਕਸਪੋਰਟ ਦੇ ਵਿੱਚ ਪੈ ਗਿਆ, ਇਹ ਸਾਡੇ ਲਈ ਤਾਂ ਬਹੁਤ ਵੱਡਾ ਖਤਰਾ ਵਾ। ਉਹਨਾਂ ਨੇ ਐਕਸਰੇ ਮਸ਼ੀਨ ਬੰਦ ਕਰਾਤੀ ਭਰਾਵੋ, ਉੱਥੇ ਡੇਢ ਸਾਲ ਐਕਸਰੇ ਮਸ਼ੀਨ ਨਹੀਂ ਚੱਲੀ। ਔਰ ਜਿਹੜਾ ਤੁਸੀਂ ਦੇਖੋ ਬਈ ਏਅਰਪੋਰਟ ਅਥਾਰਟੀ ਆਫ ਇੰਡੀਆ ਕਿੱਡਾ ਵੱਡਾ ਪੈਸਾ ਕਮਾਉਂਦੀ ਆ, ਇੱਕ ਐਕਸਰੇ ਮਸ਼ੀਨ ਯਾਰ ਉਹਦੇ ਲਈ ਖਰੀਦਣੀ, ਨਵੀਂ ਖਰੀਦਣੀ ਜਾਂ ਦੋ ਲਾਉਣੀਆਂ, ਅਲਟਰਨੇਟਿਵ ਲਾਉਣੇ ਆ ਨਾ, ਜਿੱਥੇ ਵੀ ਟਿਊਬਵੈਲ ਹੁੰਦਾ ਅਲਟਰਨੇਟਿਵ ਮੋਟਰ ਲੱਗੀ ਹੁੰਦੀ ਆ, ਬਈ ਯਾਰ ਜੇ ਪਾਣੀ ਨਾ ਆਇਆ ਲੋਕ ਭੁੱਖੇ ਤਿਹਾਏ ਮਰ ਜਾਣਗੇ। ਹੁਣ ਇੱਥੇ ਕੀ ਆ ਕਿ ਉਹ ਬੰਦੇ ਦੀ ਜੇਬ 'ਚ ਨਾ ਪੈ ਜੇ ਜਿਹੜਾ ਤੁਹਾਡਾ ਪੰਜਾਬ ਦਾ ਬੰਦਾ, ਚਾਹੇ ਉਹ ਕੋਈ ਵੀ ਆ, ਮੇਰਾ ਭੈਣ ਭਰਾ, ਚਾਹੇ ਬਿਜ਼ਨਸਮੈਨ ਆ, ਚਾਹੇ ਉਹ ਕੋਈ ਦੁਕਾਨਦਾਰ ਆ, ਕਿਉਂਕਿ ਖੇਤੀ ਅਸੀਂ ਤਾਂ ਖੇਤੀ ਕਰਨ ਵਾਲੇ ਆ, ਇੱਥੋਂ ਸਪਲਾਈ ਦੇ ਦਿਆਂਗੇ ਉਹਨੂੰ, ਉਹ ਇੱਕ ਜਿਹੜਾ ਪੜ੍ਹਿਆ ਲਿਖਿਆ ਉਹ ਕਰ ਸਕਦਾ, ਉਹਦਾ ਜਿਹੜਾ ਚੰਗਾ ਮੁਨਾਫਾ ਹੋਊ ਉਹ ਤੁਹਾਡੇ 'ਚ ਵੀ ਵੰਡਿਆ ਜਾ ਸਕਦਾ। ਜੇ ਕਾਰਪੋਰੇਟ ਨੇ ਉਹ ਕੰਮ ਕਰਨਾ, ਲੋਕਾਂ ਨੂੰ ਦਿਓ ਕੰਮ, ਕਿੰਨੇ ਲੋਕ ਉਹਦੇ ਵਿੱਚ ਇਨਵੋਲਵ ਹੋਣਗੇ। ਇੱਕ ਬੰਦੇ ਦੀ, ਇੱਕ ਕੰਪਨੀ ਦੀ ਤੁਸੀਂ ਖੇਤੀ ਕਰਾ ਕੇ ਵੀ ਤਾਂ ਉਹ ਕੰਮ ਕਰਨਾ ਨਾ। ਤਾਂ ਇਹ ਉਹ ਕਹਿੰਦਾ ਵੀ ਡੇਢ ਸਾਲ ਮਸ਼ੀਨ ਨਹੀਂ ਚੱਲੀ। ਉਸ ਤੋਂ ਬਾਅਦ ਮੈਂ ਕੀ ਕੀਤਾ ਵੀ ਮੈਂ ਕੋਸ਼ਿਸ਼ ਕੀਤੀ ਵੀ ਦਿੱਲੀ ਲੈ ਜਾ ਉਹਨੂੰ, ਠੰਡੀਆਂ ਗੱਡੀਆਂ ਦੇ ਵਿੱਚ ਰੱਖ ਕੇ, ਕੋਲਡ ਚੇਨ ਜਿਹਨੂੰ ਕਹਿੰਦੇ ਆ, ਤੇ ਉਹ ਉਹ ਉੱਥੇ ਦਿੱਲੀ ਲੈ ਗਿਆ। ਉੱਥੇ ਜਿਹੜੇ ਦਿੱਲੀ ਦੇ ਐਕਸਪੋਰਟਰ ਬੈਠੇ ਸੀਗੇ ਉਹ ਅੱਠ ਅੱਠ ਦਿਨ ਉਹਦਾ ਮਾਲ ਨਹੀਂ ਸੀ ਚੜ੍ਹਨ ਦਿੰਦੇ, ਕਿਉਂ ਇੱਥੋਂ ਪਾਲਿਸੀ ਤਾਂ ਇੱਥੋਂ ਹੀ ਬਣ ਗਈ ਸੀ ਫੇਲ ਕਰਨ ਦੀ ਉਸ ਨੂੰ, ਕਿ ਇਹਨੂੰ ਫੇਲ ਕਰਨਾ, ਇਹ ਪੰਜਾਬੀ ਬੰਦਾ ਜਿਹੜਾ ਵਾ ਉਹ ਬੰਦਾ ਐਕਸਪੋਰਟ ਨਾ ਕਰ ਜੇ ਕਿਤੇ। ਤਾਂ ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਹਮਲਾ ਇੱਕ ਥਾਂ ਨਹੀਂ ਹੈਗਾ, ਹਮਲਾ ਹਰ ਥਾਂ ਦੇ ਉੱਤੇ ਆ। ਤੇ ਆਪਾਂ ਕਦੇ ਵੀ ਬਾਕੀ ਦੇ ਵੀ ਜਿਹੜੇ ਲੋਕ ਕਈ ਵਾਰੀ ਕਮੈਂਟਾਂ ਦੇ ਵਿੱਚ ਨਾ ਭੰਡਦੇ ਆ ਜਥੇਬੰਦੀਆਂ ਨੂੰ, ਉਹ ਜਥੇਬੰਦੀਆਂ ਦੀ ਭਰਾਵੋ ਕੁਰਬਾਨੀ ਬਹੁਤ ਆ। ਸਾਡੀ ਤਾਂ ਹੁਣ ਅੱਜ ਸਾਡੀ ਤਾਂ ਅੱਜ ਜ਼ਮੀਨ ਆਈ ਆ ਤਾਂ ਅਸੀਂ ਅੱਜ ਉੱਠ ਕੇ ਇਕੱਠੇ ਹੋਏ ਆ, ਇਹ ਆਪਦਾ ਕੰਮ ਛੱਡ ਕੇ ਤੁਰੇ ਫਿਰਦੇ ਆ, ਇਹ ਜੀ ਖਾ ਗਏ ਜੀ, ਫਲਾਨਾ ਹੋ ਗਿਆ ਜੀ, ਉੱਥੋਂ ਜਾਣਾ ਉੱਥੇ ਤੱਕ ਜਾਣਾ, ਪੈਸੇ ਤਾਂ ਲੱਗਣੇ ਆ ਨਾ। ਉਹ ਸਾਡਾ ਕੰਮ ਆ, ਸਾਡਾ ਫਰਜ਼ ਆ ਕਿ ਅਸੀਂ ਉਹ ਜੋ ਵੀ ਤਿਲ ਫੁੱਲ ਭੇਟਾ ਦੇ ਸਕਦੇ ਆ, ਜਥੇਬੰਦੀਆਂ ਨੂੰ ਸਪੋਰਟ ਕਰ ਸਕਦੇ ਆ ਆਪਣੇ ਸਮੇਂ ਦੀ, ਆਪਣੇ ਇਹ ਇਸ ਸਾਰੇ ਜਿਹੜਾ ਧਰਨੇ ਦੇ ਵਿੱਚ ਕਿਤੇ ਬੈਠਣ ਦੀ, ਉਹ ਸਾਰੀ ਅਸੀਂ ਹਰ ਵੇਲੇ ਤਿਆਰ ਆ, ਦਿੰਨੇ ਆ, ਦੇਵਾਂਗੇ ਵੀ ਅੱਗੇ ਹਰ ਥਾਂ ਤੇ ਮੂਹਰੇ ਲੱਗ ਕੇ ਦੇਵਾਂਗੇ ਜਿੱਥੇ ਸਾਨੂੰ ਹੁਕਮ ਕਰਨਗੀਆਂ। ਅਸੀਂ ਉਦੋਂ ਜੁੜਿਆ ਜਦੋਂ ਪਤਾ ਲੱਗਿਆ ਵੀ ਸਾਡੀ ਸਕੂਲਿੰਗ ਹੋ ਰਹੀ ਆ ਇਹ, ਕਿ ਅਸੀਂ ਜਿਹੜੀਆਂ ਜਿੰਨੀਆਂ ਮਰਜ਼ੀ ਡਿਗਰੀਆਂ ਕਰਿਆਈਏ ਸਕੂਲਾਂ ਕਾਲਜਾਂ ਤੋਂ, ਪਰ ਉਹਦੀ ਪ੍ਰੈਕਟੀਕੈਲਿਟੀ ਤਾਂ ਆ ਕੇ ਧਰਤੀ ਤੇ ਹੋਣੀ ਆ ਨਾ। ਧਰਤੀ ਤੇ ਅਸੀਂ ਕੀ ਅਸੀਂ ਉਸ ਚੀਜ਼ ਨੂੰ ਕਾਮਯਾਬ ਕਰ ਪਾਉਂਦੇ ਆ ਜਿਹੜੀ ਅਸੀਂ ਪੜ੍ਹਾਈ ਕੀਤੀ ਹੈ ਯੂਨੀਵਰਸਿਟੀ ਦੇ ਵਿੱਚ ਜਾਂ ਕਿਸੇ ਸਕੂਲ ਦੇ ਵਿੱਚ, ਅਸੀਂ ਲੋਕਾਂ ਦੇ ਦੁੱਖ ਦਰਦ ਨੂੰ ਸਮਝ ਸਕਦੇ ਹਾਂ ਕਿ ਅਸੀਂ ਸਿੱਧਾ ਵੈਸੇ ਹੀ ਸਮਝੀ ਜਾਂਦੇ ਹਾਂ ਕਿ ਦਰਦ ਸਾਡਾ ਕਾਹਦਾ ਬਾਜੀ, ਆਖੇ ਜੀ ਆਹ ਐਤਕੀ ਝੋਨਾ ਨਹੀਂ ਵਿਕਿਆ, ਐਤਕੀ ਜਾਂ ਕਣਕ ਦੇ ਵਿੱਚ ਮੋਇਸਚਰ ਵੱਧ ਆ ਗਿਆ। ਇਹ ਨਹੀਂ ਹੈ ਦਰਦ, ਦਰਦ ਤਾਂ ਉਹਦੇ ਪਿੱਛੇ ਛੁਪਿਆ ਹੋਇਆ ਜਿਹੜਾ ਸਭ ਤੋਂ ਵੱਡੇ ਖਿਡਾਰੀ ਨੇ ਉਹ ਨੇ ਕਿ ਸਾਰੀ ਚੀਜ਼ ਦਾ ਹੀ ਹੱਲ ਹੋ ਜਾਂਦਾ ਜਦੋਂ ਆਪਾਂ ਹੱਲ ਕਰਨ ਤੇ ਆਈਏ। ਹਰ ਚੀਜ਼ ਤੁਸੀਂ ਵੀ ਸੁਕਾ ਲੈਂਦੇ ਹੋ ਕਿ ਨਹੀਂ? ਮੱਕੀ ਨੂੰ ਸੁਕਾ ਸੁਕਾ ਵੇਚਿਆ ਨਾ ਆਪਾਂ, ਉਹਦੇ ਲਈ ਪ੍ਰਬੰਧ ਹੋ ਜਾਂਦੇ ਆ ਨਾ ਸਾਰੇ। ਜੇ ਆਪਾਂ ਕਰਨ ਤੇ ਆਈਏ ਤਾਂ ਉਹ ਸਾਰੀਆਂ ਗੱਲਾਂ ਪਰ ਕੀਤੀਆਂ ਨਹੀਂ ਜਾਂਦੀਆਂ। ਉਹ ਸਾਰੀ ਚੀਜ਼ ਦੇ ਉਲਟ ਦਿਸ਼ਾ 'ਚ ਚੱਲਦਾ ਕਿ ਇਹਨਾਂ ਨੂੰ ਕਿਵੇਂ ਨਾ ਕਿਵੇਂ ਖੇਤੀ ਚੋਂ ਬਾਹਰ ਕੱਢੀਏ। ਕਦੇ ਤੁਹਾਡਾ ਯੂਰੀਆ ਬੰਦ, ਕਦੇ ਤੁਹਾਡਾ ਡੀਏਪੀ ਬੰਦ। ਕ- ਪਹਿਲਾਂ ਤੁਹਾਨੂੰ ਲਾਇਆ ਗਿਆ ਇਹਦੇ ਤੇ, ਪਹਿਲਾਂ ਇਦੋਂ ਪਹਿਲਾਂ।